ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ। ਪਹਿਲੀ ਵਾਰ ਸ਼ਾਇਦ ਹੋ ਰਿਹਾ ਹੈ ਕਿ ਵਿਧਾਨ ਸਭਾ 'ਚ ਬੇਜ਼ੁਬਾਨਾਂ ਦੀ ਗੱਲ ਹੋ ਰਹੀ ਹੈ ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਹਿਮਤੀ ਹੈ ਸਾਰਿਆਂ ਦੀ, ਬੇਜ਼ੁਬਾਨਾਂ ਦੇ ਖਿਲਾਫ ਜਾਂ ਕੋਈ ਉਹਦੇ ਵਿਰੋਧ 'ਚ ਨਹੀਂ ਬੋਲ ਰਿਹਾ। ਬੜੀ ਅੱਛੀ ਗੱਲ ਹੈ, ਇਸ ਤਰ੍ਹਾਂ ਦੀਆਂ ਹੈਲਦੀ ਡਿਬੇਟਸ ਹੋਣੀਆਂ ਚਾਹੀਦੀਆਂ। ਸਰ, ਬਲਦਾਂ ਦੀ ਜੋੜੀ ਜਿਹੜੀ ਹੈ ਸਾਡੇ ਗੁਰੂ ਸਾਹਿਬ ਨਾਲ ਵੀ ਜੁੜੀ ਹੋਈ। ਕਰਤਾਰਪੁਰ ਸਾਹਿਬ ਜਦੋਂ ਗੁਰੂ ਸਾਹਿਬ ਨੇ ਆਖਰੀ 16 ਸਾਲ ਬਲਦਾਂ ਦੀ ਜੋੜੀ ਨਾਲ ਹੀ ਤਾਂ ਖੇਤੀ ਕੀਤੀ ਸੀ। ਉੱਥੇ ਕਰਤਾਰਪੁਰ ਸਾਹਿਬ ਪ੍ਰਗਟ ਜੀ ਗਏ ਸੀਗੇ, ਆਪਾਂ ਸਾਰੇ ਇਕੱਠੇ ਗਏ ਸੀਗੇ ਸਾਰੇ। ਜਦੋਂ ਕਰਤਾਰਪੁਰ ਸਾਹਿਬ ਗਏ ਸੀਗੇ ਤੇ ਉੱਥੇ ਬਲਦਾਂ ਦੀ ਜੋੜੀ ਵੀ ਇੱਕ ਸਮਝ ਲਓ ਬੁੱਤ ਦੇ ਤੌਰ ਤੇ ਬਣਾਈ ਹੋਈ ਹੈ। ਸੋ ਗੁਰੂ ਸਾਹਿਬ, ਮੈਨੂੰ ਮੇਰਾ ਇੱਕ ਦੋਸਤ ਹੈ, ਉਹ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਉਹ ਕਰਾਉਂਦੇ ਨੇ ਜਿਹੜੀਆਂ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਕਰਾਉਂਦੇ ਨੇ, ਰਾਈਆਂ ਪਿੰਡ ਹੈ ਉਹਨਾਂ ਦਾ, ਅਯਾਲੀ ਸਾਹਿਬ ਕਟਾਣਾ ਸਾਹਿਬ ਕੋਲ ਹੀ ਪਿੰਡ ਹੈ, ਕਬੂਤਰ ਵੀ ਪਾਲਦੇ ਆ ਉਹ, ਦੌੜਾਂ ਕਰਾਉਂਦੇ ਆ ਉਹ। ਉਹ ਬੰਦਾ ਕਹਿੰਦਾ, ਉਹ ਕਹਿੰਦਾ ਜੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਦੇ ਹਾਂ, ਜਿਸ ਤਰ੍ਹਾਂ ਪਹਿਲਾਂ ਕਿਹਾ। ਕੌਣ ਕਹਿੰਦਾ ਅਸੀਂ ਉਹਨਾਂ ਤੇ ਜ਼ੁਲਮ ਕਰਦੇ ਹਾਂ? ਨਗੌਰ ਤੋਂ ਲਿਆ ਕੇ ਝਾਂਜਰਾਂ ਪਾਉਂਦੇ ਆ ਸਰ, ਨਗੌਰੀ ਬਲਦ ਕਹਿੰਦੇ ਸੀ ਆਪਾਂ ਪਹਿਲਾਂ, ਨਗੌਰ ਤੋਂ ਲਿਆ ਕੇ ਝਾਂਜਰਾਂ ਪਾਈਆਂ ਜਾਂਦੀਆਂ ਉਹਨਾਂ ਦੇ, ਤੇ ਉਹਨਾਂ ਨੂੰ ਜੋ ਦੇਸੀ ਘਿਓ ਦੇ ਪੀਪੇ ਚਾਰੇ ਜਾਂਦੇ ਐ। ਪਤਾ ਨਹੀਂ ਕਿਵੇਂ ਕਿਹਦੇ ਕੋਈ ਕਾਨੂੰਨ ਮੇਕਰ ਦੇ ਦਿਮਾਗ 'ਚ ਇਹ ਗੱਲ ਆ ਗਈ ਵੀ ਇਹ ਤਾਂ ਜ਼ੁਲਮ ਕਰਦੇ, ਇਹ ਤਾਂ ਬੰਦ ਕਰੋ। ਜਲੀਕੁੱਟੀ ਸੇਮ ਹੀ ਹੈ ਤਮਿਲਨਾਡੂ ਦੀ ਗੇਮ, ਜਲੀਕੁੱਟੀ ਤੇ ਆਪਣੇ ਸਾਡੇ ਜਿਹੜੀਆਂ ਬਲਦਾਂ ਦੇ ਦੌੜ, ਜਲੀਕੁੱਟੀ ਖੋਲਤੀ। ਅਸੀਂ ਕਿਹਾ ਫਿਰ ਸਾਡੀਆਂ ਕਿਉਂ ਨਹੀਂ ਤੁਸੀਂ ਅਲਾਉ ਕਰਦੇ? ਅਸੀਂ ਵੀ ਉਨਾ ਹੀ ਪਿਆਰ ਕਰਦੇ ਹਾਂ ਜਾਨਵਰਾਂ ਨੂੰ, ਪਸ਼ੂਆਂ ਨੂੰ। ਸਾਡੇ ਤਾਂ ਸਾਥੀ ਰਹੇ ਨੇ, ਖੇਤੀ 'ਚ ਵੀ ਸਾਥੀ ਰਹੇ ਨੇ, ਹਾਂ, ਇੱਕ ਅਸੀਂ ਕਲੌਜ਼ ਜ਼ਰੂਰ ਪਾਇਆ, ਮੈਂ ਕਲੀਅਰ ਕਰ ਦੇਣੀ ਚਾਹੁੰਦਾ, ਐਮਐਲਏ ਸਾਹਿਬ ਕਹਿ ਰਹੇ ਸੀਗੇ ਕਿ ਇੱਕ ਅਸੀਂ ਇਹਦੇ ਵਿੱਚ ਕਲੌਜ਼ ਜ਼ਰੂਰ ਪਾਇਆ ਹੋਇਆ ਕਿ ਜਿਸ ਵੇਲੇ ਦੌੜਾਂ ਹੋਣਗੀਆਂ, ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ, ਉਹਦੇ ਹੱਥ 'ਚ ਕੋਈ ਡੰਡਾ ਜਾਂ ਪ੍ਰਾਣੀ ਜਾਂ ਆਰ ਉਹ ਨਹੀਂ ਹੋਊ। ਥਾਪੀ ਦੇ ਕੇ ਭਜਾ ਲੇ, ਪਰ ਡੰਡਾ ਮਾਰ ਕੇ ਜਾਂ ਪੂਛ ਮਰੋੜ ਕੇ ਨਹੀਂ ਭਜਾ ਸਕਦਾ। ਜਿਹੜੀ ਕਰੂਅਲਟੀ ਕਹਿੰਦੇ ਆਪਾਂ ਵੀ ਕੋਈ ਜ਼ੁਲਮ ਨਾ ਹੋਵੇ। ਊਂ ਤਾਂ ਦੌੜਾਂ ਸਾਡਾ ਸੱਭਿਆਚਾਰ ਹੈ ਇਹ। ਸੋ ਇਸ ਕਰਕੇ ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਖੁੱਡੀਆਂ ਸਾਹਿਬ ਦਾ, ਕਿਉਂਕਿ ਖੁਦ ਵੀ ਉਹ ਖੇਤੀ ਵਾਲੇ ਇਲਾਕੇ ਚੋਂ ਹੀ ਆਉਂਦੇ ਆ ਔਰ ਖੇਤੀ ਦਾ ਮਤਲਬ ਬਲਦ, ਤੇ ਅਸੀਂ ਤਾਂ ਨੱਥਾਂ ਵੀ ਮੰਡੀਆਂ ਲੱਗਦੀਆਂ ਮੁਕਤਸਰ ਕਨੀ ਤਾਂ ਅੱਜ ਵੀ ਲੱਗਦੀਆਂ ਨੇ ਤੁਹਾਡੇ ਇਲਾਕੇ 'ਚ ਤਾਂ ਮੰਡੀਆਂ ਦੇ ਵਿੱਚ ਰੰਗ ਬਰੰਗੀਆਂ ਨੱਥਾਂ, ਝਾਂਜਰਾਂ, ਘੁੰਗਰੂ, ਬਲਦਾਂ ਦੇ ਘੁੰਗਰੂ ਘੁੰਗਰੂ ਪਾਏ ਜਾਂਦੇ ਸੀਗੇ ਗਲ 'ਚ ਕਿ ਜਦੋਂ ਉਹ ਤੁਰਦੇ ਨੇ ਥੋੜਾ ਸਾਊਂਡ ਪੈਦਾ ਹੋਵੇ, ਪੋਜ਼ਿਟਿਵਿਟੀ ਦੀ ਸਾਊਂਡ ਪੈਦਾ ਹੋਵੇ। ਸੰਤ ਰਾਮ ਉਦਾਸੀ ਜੀ ਨੇ ਲਿਖਿਆ ਕਿ ਉਹ ਸੰਤ ਰਾਮ ਉਦਾਸੀ ਜੀ ਕਿਉਂਕਿ ਸਾਡੇ ਬੜੇ ਵੱਡੇ ਦਬੇ ਕੁਚਲੇ ਸਮਾਜ ਦੇ ਬੜੇ ਵੱਡੇ ਰਾਈਟਰ, ਕਮੀਆਂ ਦਾ ਵਿਹੜਾ ਵੀ ਲਿਖਿਆ ਉਹਨਾਂ ਨੇ ਕਿ ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹਲਾਂ ਵਿੱਚੋਂ ਨੀਰ ਵਗਿਆ। ਬੋਹਲ ਹੋ ਗਿਆ ਜੀ ਢੇਰੀ, ਫਸਲ ਦੀ ਢੇਰੀ। ਕਹਿੰਦੇ ਕੀ ਬਚਦਾ ਸਾਨੂੰ, ਸਾਨੂੰ ਤਾਂ ਤੂੜੀ ਬਚਦੀ ਹੈ ਮਸਾਂ। ਬਸ ਤੰਗਲੀ ਲਿਆ ਜੱਗਿਆ, ਤੂੜੀ ਉਹ ਫਰੋਲ ਲੈਣਾ, ਇਸੇ ਇਸੇ ਚ ਕਿਸਮਤ ਲੱਭ ਜੂਗੀ। ਉਹ ਤੂੜੀ ਦੇ ਵਿੱਚ, ਉਹ ਬੋਹਲਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਬਲਦਾਂ ਦਾ ਸੀ ਜੀ। ਸੋ ਅਸੀਂ ਉਹਨਾਂ ਨੂੰ ਮਾਈਨਸ ਨਹੀਂ ਕਰ ਸਕਦੇ। ਜਿਸ ਤਰ੍ਹਾਂ ਡਾਕਟਰ ਬਲਜੀਤ ਜੀ ਨੇ ਕਿਹਾ ਕਿ ਠੀਕ ਹੈ, ਦਿਮਾਗ ਵਿਕਸਿਤ ਹੋ ਗਿਆ, ਮਾਲਕ ਥੋੜੀ ਬਣ ਗਏ ਤੁਸੀਂ ਕਾਇਨਾਤ ਦੇ। ਉਹਨਾਂ ਦੀ ਸੁਰੱਖਿਆ ਵਾਸਤੇ ਉਹਨਾਂ ਨੂੰ ਵੀ ਰਹਿਣ ਦਾ ਹੱਕ ਹੈ। ਤੋਤੇ ਲੋਕ ਪਾਲਦੇ ਐ, ਕਬੂਤਰ ਲੋਕ ਪਾਲਦੇ ਐ, ਕੁੱਤੇ ਪਾਲਦੇ ਐ, ਉਹਨਾਂ ਨੂੰ ਬੜੇ ਸ਼ੌਂਕ ਨਾਲ ਪਾਲਦੇ ਐ। ਬਲਕਿ ਬਾਹਰਲੇ ਮੁਲਕਾਂ 'ਚ ਤਾਂ ਸਭ ਤੋਂ ਮਹਿੰਗੇ ਆਪਰੇਸ਼ਨ ਜਿਹੜੇ ਨੇ ਉਹ ਕੁੱਤੇ ਬਿੱਲੀਆਂ ਦੇ ਨੇ। ਵੈਟਨਰੀ ਡਾਕਟਰਸ ਦੀ ਇੰਨੀ ਜ਼ਿਆਦਾ ਵੈਲਿਊ ਹੈ ਬਾਹਰਲੇ ਮੁਲਕਾਂ 'ਚ।
ਇਨਸਾਨਾਂ ਤੋਂ ਵੀ, ਜਿਹੜੇ ਡਾਕਟਰ ਇਨਸਾਨਾਂ ਵਾਲੇ ਨੇ, ਉਹਨਾਂ ਨਾਲੋਂ ਜ਼ਿਆਦਾ ਵੈਟਰਨਰੀ ਦੀ ਉੱਥੇ ਜਿਹੜੀ ਹੈ ਇੱਜ਼ਤ। ਅਸੀਂ ਇੱਥੇ ਇਕੱਲੀ ਗੜਵਾਸੂ ਰੱਖੀ ਹੋਈ ਹੈ, ਅਸੀਂ ਉਹਨਾਂ ਨੂੰ ਸਮਝਿਆ ਹੋਇਆ ਵੀ ਪਤਾ ਨਹੀਂ ਇਹ ਤਾਂ ਹੀ ਨੇ। ਸੋ ਬੜਾ ਅੱਛਾ ਬਿੱਲ ਤੁਸੀਂ ਲੈ ਕੇ ਆਏ ਆ। ਕੱਲਾ ਕਿਲਾ ਰਾਏਪੁਰ ਨਹੀਂ, ਸਾਰੇ ਪੰਜਾਬ ਦੇ ਵਿੱਚ ਇਹ ਖੇਡਾਂ ਓਪਨ ਹੋਣਗੀਆਂ। ਕਿਲਾ ਰਾਏਪੁਰ ਤਾਂ ਬੇਸ ਹੈ, ਨੋ ਡਾਊਟ ਅਬਾਊਟ that ਕਿ ਕਿਲਾ ਰਾਏਪੁਰ ਬੇਸ ਹੈ, ਪਰ ਮੇਰੇ ਪਿੰਡ ਵੀ ਟੂਰਨਾਮੈਂਟ ਹੁੰਦਾ ਛੋਟਾ ਜਿਹਾ, ਲੁਧਿਆਣੇ ਜ਼ਿਲ੍ਹੇ 'ਚ, ਫਰੀਦਕੋਟ 'ਚ, ਕੋਟਕਪੂਰੇ, ਤਰਨਤਾਰਨ ਟੂਰਨਾਮੈਂਟ ਹੁੰਦੇ ਨੇ। ਕਬੱਡੀ ਸਾਡੀ ਜਿਹੜੀ ਹੈ ਉਹ ਰਵਾਇਤੀ ਖੇਡ ਹੈ। ਉਹਦੇ 'ਚ ਹੋਰ ਕੁਝ ਵੀ ਹੁੰਦਾ ਨਾ, ਕੋਈ ਬੰਦਾ ਬੋਰੀ ਚੱਕ ਲੈਂਦਾ, ਉੱਤੇ ਦੋ ਬੱਚੇ ਬਿਠਾ ਕੇ ਬੋਰੀ ਚੱਕ ਲੈਂਦਾ ਗਰਾਊਂਡ 'ਚ, ਹਾਲਾਂਕਿ ਟੂਰਨਾਮੈਂਟ ਕਬੱਡੀ ਦਾ ਹੁੰਦਾ ਹੈ। ਉੱਥੇ ਕੋਈ ਦੰਦਾਂ ਨਾਲ ਹਲ ਚੱਕ ਲੈਂਦਾ। ਇਹ ਖੇਡਾਂ ਉਹ 'ਚ ਲਿਖੀਆਂ ਤਾਂ ਨਹੀਂ ਹੁੰਦੀਆਂ ਨਾ ਪੋਸਟਰ 'ਚ, ਪਰ ਕਹਿੰਦੇ ਮੈਂ ਹਲ, ਆਹ ਦੇਖੋ ਜੀ ਬੰਦਾ ਨੇ ਹਲ ਚੱਕਿਆ ਜੀ, ਦੰਦਾਂ ਨਾਲ ਹਲ ਚੱਕਿਆ, ਤਾੜੀਆਂ ਮਾਰੋ। ਆਹ ਬੰਦੇ ਨੇ ਬੋਰੀ ਦੇਖੋ ਜੀ, ਬੋਰੀ ਦੇ ਉੱਤੇ ਦੋ ਬੱਚੇ ਬਿਠਾਏ ਨੇ। ਕੋਈ ਕਹਿੰਦਾ ਮੇਰੇ ਉੱਤੋਂ ਟਰੈਕਟਰ ਲੰਘਾ ਦਿਓ, ਉਹ ਥੱਲੇ ਪੈ ਜਾਂਦਾ, ਟਰੈਕਟਰ ਉੱਤੋਂ ਦੀ ਲੰਘ ਜਾਂਦਾ। ਹਾਲਾਂਕਿ ਕਾਫੀ ਹੌਰੀਬਲ ਹੁੰਦਾ, ਇੱਕ ਡਰ ਲੱਗਦਾ ਯਾਰ ਨਾ ਕਰੋ ਨਾ ਕਰੋ ਐ, ਪਰ ਉਹ ਸਾਡੀ ਰਵਾਇਤ ਹੈ, ਸਾਡੀਆਂ ਰਵਾਇਤੀ ਚੀਜ਼ਾਂ ਨੇ ਉਹ, ਕਿ ਅਸੀਂ ਇੰਨੇ ਤਕੜੇ ਹਾਂ, ਟਰੈਕਟਰ ਲੰਘਾ ਦਿਓ ਸਾਡੇ ਉੱਤੋਂ ਦੀ, ਅਸੀਂ ਇੰਨੇ ਤਕੜੇ ਹਾਂ, ਦੋ ਬੋਰੀਆਂ ਕੁਇੰਟਲ ਦੀਆਂ ਮੇਰੇ ਤੇ ਧਰ ਕੇ ਉੱਤੇ ਦੋ ਬੱਚੇ ਬਿਠਾ ਦਿਓ, ਮੈਂ ਫੇਰ ਵੀ ਤੁਰ ਕੇ ਦਿਖਾਊਂਗਾ। ਜਿਵੇਂ ਬਾਜ਼ੀਗਰ ਨੇ, ਉਹ ਇੱਕ ਛੋਟੇ ਜਿਹੇ ਕੜੇ ਵਿੱਚ ਦੀ ਲੰਘ ਜਾਂਦੇ ਸੀਗੇ, ਉਹ ਵੀ ਇੱਕ ਸਾਡੀ ਰਵਾਇਤੀ ਗੇਮ ਹੈ। ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਜਿਹੜੀ ਇਹ ਅਵਾਰਾ ਕੁੱਤਿਆਂ ਵਾਲੀ। ਬੜਾ ਮਨ ਦੁਖੀ ਹੁੰਦਾ ਜਦੋਂ ਵੀਡੀਓ ਦੇਖਦੇ ਹਾਂ ਕਿ ਬੱਚਾ ਘੇਰ ਲਿਆ ਕੁੱਤਿਆਂ ਨੇ, ਬਜ਼ੁਰਗ ਘੇਰ ਲਿਆ। ਅਸੀਂ ਕੋਸ਼ਿਸ਼ ਅਗਲੇ ਦਿਨਾਂ 'ਚ ਕਰ ਰਹੇ ਹਾਂ ਕਿ ਸੈਂਟਰ ਸਰਕਾਰ ਨਾਲ ਗੱਲ ਕਰੀਏ ਕਿ ਅਵਾਰਾ ਕੁੱਤੇ ਜਿਹੜੇ ਨੇ ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲਾਈ ਜਾਵੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਕੁੱਤੇ ਨਾ ਜਿਉਣ, ਪਰ ਘੱਟੋ ਘੱਟ ਮਨੁੱਖ ਨੂੰ ਤਾਂ ਨਾ ਮਾਰਨ। ਪਤਾ ਨਹੀਂ ਕਿੰਨੀਆਂ ਗਾਵਾਂ ਅੱਜ ਵੀ ਗੱਡੀਆਂ 'ਚ ਵੱਜੀਆਂ ਹੋਣਗੀਆਂ, ਨਾਲੇ ਗਾਂ ਦੀ ਮੌਤ ਹੋ ਗਈ ਹੋਣੀ, ਨਾਲੇ ਪਰਿਵਾਰ ਦੀ, ਪਰਿਵਾਰ ਮਾਰਿਆ ਜਾਂਦਾ ਵਿੱਚ, ਸਾਰਾ ਟੱਬਰ ਗੱਡੀ 'ਚ ਗਾਂ ਵੱਜੀ ਜੀ। ਇੱਧਰ ਰਾਜਸਥਾਨ ਵੱਲ ਜੋ ਜਾਂਦੇ ਆ, ਰੋਜ਼ ਆਉਂਦੇ ਨੇ ਜੀ, ਮਤਲਬ ਆਉਂਦੇ ਨੇ ਅਚਾਨਕ, ਕਈ ਵਾਰੀ ਉਹ ਗੱਡੀ ਦਾ ਸ਼ੀਸ਼ਾ ਤੋੜ ਕੇ ਅੰਦਰ ਅੰਦਰ ਤੱਕ, ਅੰਦਰ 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 ਬੱਚੇ ਬੈਠੇ ਨੇ, ਅੰਦਰ ਉਹ ਨੁਕਸਾਨ ਹੋ ਜਾਂਦਾ। ਉਹ ਵੀ ਜਿਉਣ, ਅਸੀਂ ਰਿਕਸ਼ਿਆਂ ਦੇ ਉੱਤੇ ਵੀ ਲਿਖਿਆ ਹੁੰਦਾ ਜੀ, ਜੀਓ ਔਰ ਜੀਨੇ ਦੋ।
ਅਸੀਂ ਇਕੱਲੇ ਹੀ ਥੋੜੀ ਜਿਉਣਾ, ਅਸੀਂ ਉਹਨਾਂ ਨੂੰ ਵੀ ਤਾਂ ਜਿਉਣਾ। ਉਹਨਾਂ ਦਾ ਪੁੱਤਾਂ ਵਾਂਗੂ ਉਹਨਾਂ ਦੀ ਸੰਭਾਲ ਹੁੰਦੀ ਹੈ ਜੀ। ਮੈਂ ਬਿੱਲ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ। ਮੈਂ ਉਮੀਦ ਕਰਦਾ ਕਿ ਸਰਬਸੰਮਤੀ ਨਾਲ ਹੀ ਪਾਸ ਹੋ ਜੇ, VOTING ਦਾ ਜਾਂ ਕੋਈ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਤੇ ਸਾਡਾ ਪੰਜਾਬ ਜਿਹੜਾ ਉਹ ਬਲਦਾਂ ਦੀਆਂ ਟੱਲੀਆਂ, ਘੁੰਗਰੂ, ਝਾਂਜਰਾਂ ਵਾਲਾ ਪੰਜਾਬ ਜਿਹੜਾ ਉਹ ਹੋਵੇ। ਤੇ ਕੋਈ ਬਹੁਤ ਸਾਰੇ ਲੋਕ ਸੁਣ ਵੀ ਰਹੇ ਹੋਣਗੇ ਜਿਹੜੇ ਬਲਦਾਂ ਦੇ ਸ਼ੌਕੀਨ ਨੇ ਜਾਂ ਕਿ ਬਿਲਕੁਲ ਵੀ ਮੈਨੂੰ ਇਹ ਕੋਈ ਡਾਊਟ ਨਹੀਂ, ਨਹੀਂ ਜ਼ੁਲਮ ਕਰਦੇ ਉਹ, ਉਹ ਤਾਂ ਪੁੱਤਾਂ ਵਾਂਗੂ ਪਾਲਦੇ ਨੇ, ਜਵਾਕਾਂ ਵਾਂਗੂ ਪਾਲਦੇ ਨੇ। ਪਰ ਐਵੇਂ ਕਿਸੇ ਪਤਾ ਨਹੀਂ ਕਾਨੂੰਨ ਘਾੜੇ ਦੇ ਦਿਮਾਗ 'ਚ ਆ ਗਿਆ ਵੀ ਪਤਾ ਨਹੀਂ ਐ ਹੁੰਦਾ। ਸੋ ਨਹੀਂ ਏਦਾਂ ਹੋਊਗਾ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਮਹੀਨਿਆਂ 'ਚ ਅਸੀਂ ਬਲਦਾਂ ਦੀਆਂ ਦੌੜਾਂ ਜਦੋਂ ਦੇਖਾਂਗੇ ਤਾਂ ਸ਼ਾਨਦਾਰ ਬੈਠ ਕੇ, ਬੈਠਕਾ ਕਹਿੰਦੇ ਆ ਜੀ ਜਵਾਨ ਬਲਦ ਨੂੰ, ਸ਼ਾਨਦਾਰ ਬੈਠ ਕੇ, ਸ਼ਾਨਦਾਰ ਬਲਦ ਸਾਡੀਆਂ, ਕਿਉਂਕਿ ਅੱਜ ਕੱਲ ਖੇਤੀ ਤਾਂ ਟਰੈਕਟਰਾਂ ਨਾਲ, ਡਰੋਨ ਨਾਲ ਹੋਣ ਲੱਗੀ ਹੁਣ, ਉਹਨਾਂ ਦੀ ਤਾਂ ਲੋੜ ਨਹੀਂ ਰਹੀ। ਪਰ ਇਹ ਥੋੜੀ ਹੈ ਕਿ ਸਾਡੇ ਕਿਹਾ ਜਾਂਦਾ, ਇੱਕ ਕਹਾਵਤ ਹੈ ਸਰ, ਕਿ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤਾ। ਮਤਲਬ ਜਦੋਂ ਤਾਂ ਉਹ ਜਵਾਨ ਸੀ ਉਦੋਂ ਤਾਂ ਅਸੀਂ ਉਹਨੂੰ ਜੋੜਦੇ ਰਹੇ, ਜਦੋਂ ਉਹ ਕੰਮ ਦਾ ਨਹੀਂ ਰਿਹਾ ਉਹਨੂੰ ਬਾਹਰ ਛੱਡ ਦਿੰਦੇ ਆ। ਇਹ ਕਹਾਵਤ ਹੈ ਕਿ ਮੌਲੇ ਬਲਦ ਵਾਂਗੂ ਫਲਾਨਾ ਬੰਦਾ ਕੰਮ ਲੈ ਕੇ ਛੱਡਤਾ। ਮੈਂ ਇਹਦੇ 'ਚ ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ, ਪਰ ਕਈ ਪਾਰਟੀਆਂ ਨੇ ਛੱਡ ਵੀ ਦਿੱਤੇ ਬੰਦੇ। ਮੌਲੇ ਬਲਦ ਵਾਂਗੂ ਪਹਿਲਾਂ ਕੰਮ ਲੈ ਲਿਆ, ਉਦੋਂ ਬਾਅਦ ਜਦੋਂ ਮੌਲੇ ਹੋ ਗਏ ਛੱਡਤੇ। ਵੀ ਉਦੋਂ ਵੀ ਪਾਰਟੀ ਦਾ ਹੀ ਫਰਜ਼ ਬਣਦਾ ਕਿ ਥੋੜਾ ਸੰਭਾਲ ਲਓ, ਜਦੋਂ ਜਦੋਂ ਕੰਮ ਲੈਣਾ ਸੀ ਉਦੋਂ ਵੀ ਤਾਂ ਕੰਮ ਹੀ ਲਿਆ। ਸੋ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਔਰ ਇਹ ਬਿੱਲ ਨੂੰ ਪਾਸ ਕੀਤਾ ਜਾਵੇ, ਮੇਰਾ ਇਹ ਪ੍ਰਸਤਾਵ ਹੈ ਸਰ।
ਬਹੁਤ ਧੰਨਵਾਦ।